ਸਤਿਗੁਰੂ ਗੁਰੂ ਹਰਿਰਾਏ ਸਾਹਿਬ ਦੇ ਜੀਵਨ ਦੀ ਇੱਕ ਘਟਨਾ ਹੈ। ਤਕਰੀਬਨ ਮਾਈ ਤਾਬੋ ਦਾ ਸ਼ਾਇਦ ਆਪ ਜੀ ਨੇ ਨਾਮ ਸੁਣਿਆ ਹੋਵੇ। ਬੜੀ ਭਾਵਨਾ ਵਾਲੀ ਹੋਈ ਕੀਰਤਪੁਰ ਸਾਹਿਬ ਜੀ ਹੈ। ਇਹਦੇ ਘਰ ਕੋਈ ਇੰਨੀ ਜ਼ਿਆਦਾ ਅਮੀਰ ਨਹੀਂ ਸੀ ਤੇ ਇੱਕ ਮਨ ਦਾ ਫੁਰਨਾ ਜ਼ਰੂਰ ਸੀ ਵੀ ਜੇ ਸੰਗਤਾਂ 'ਚ ਇੰਨੀ ਲੰਗਰ ਦੀ ਸੇਵਾ ਹੁੰਦੀ ਹੈ ਤੇ ਮੇਰੀ ਵੀ ਭਾਵਨਾ ਮੈਂ ਸਤਿਗੁਰਾਂ ਦੇ ਲੰਗਰ ਦੀ ਸੇਵਾ ਕਰਾਂ, ਲੰਗਰ 'ਚ ਪ੍ਰਸ਼ਾਦ ਪਾਣੀ ਛਕਾਵਾਂ, ਪਰ ਇੰਨੀ ਸਮਰੱਥਾ ਨਹੀਂ ਸੀ ਸੰਗਤ ਦਾ ਲੰਗਰ ਕਰ ਸਕੇ। ਪਰ ਉਹਨੇ ਕੀ ਕਰਨਾ ਜੀ, ਆਪਣੀ ਕਿਰਤ ਕਰਕੇ ਰੋਟੀ ਖਾਂਦੀ ਸੀ ਜੀ। ਇਤਿਹਾਸ ਕਹਿੰਦਾ ਵੀ ਉਹਨੇ ਥੋੜਾ ਜਿਹਾ ਅਨਾਜ ਇਕੱਠਾ ਕੀਤਾ, ਇੱਕ ਇੱਕ ਦਾਣੇ ਦੇ ਉੱਤੇ ਉਹਨੇ ਸ਼ਬਦ ਪੜ੍ਹਨਾ, ਬਾਣੀ ਪੜ੍ਹਨੀ। ਉਸ ਮਾਈ ਨੇ ਪ੍ਰਸ਼ਾਦਾ ਤਿਆਰ ਕੀਤਾ, ਮਾਈ ਤਾਬੋ ਨੇ ਅੰਨ ਉੱਤੇ ਇੱਕ ਇੱਕ ਦਾਣੇ ਤੇ ਮੂਲ ਮੰਤਰ ਪੜ੍ਹਦੀ ਰਹੀ, ਚੱਕੀ ਤੇ ਪੀਂਹਦਿਆਂ ਬਾਣੀ ਪੜ੍ਹਦੀ ਰਹੀ। ਗੁਰਮੁਖੋ ਸੱਚੀ ਮੁੱਚੀ ਮੈਂ ਇਹ ਨਹੀਂ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ, ਮੈਂ ਆਪ ਵੀ ਯਤਨ ਕਰਨਾ ਪਰਿਵਾਰ ਜੇ ਲਾਗੂ ਹੋ ਸਕੇ, ਜਿਸ ਕਿਚਨ ਵਿੱਚ ਗੁਰੂ ਗੁਰੂ ਆ ਜਾਏਗਾ ਨਾ, ਸੱਚੀ ਮੁੱਚੀ ਉੱਥੋਂ ਦਾ ਭੋਜਨ ਵੀ ਬੰਦਿਆਂ ਦੇ ਅੰਦਰ ਨੂੰ ਟਿਕਾਣ ਲੱਗ ਪਏਗਾ। ਫਿਰ ਅਰਜਹ ਤਜਰਬਾ ਕਰਕੇ ਦੇਖੀਏ ਆਪਾਂ, ਐਵੇਂ ਨਹੀਂ ਵਿਚਾਰ ਕਹਿ ਗਏ ਨਹੀਂ, ਇੱਕ ਦੋ ਦਿਨ ਦੀ ਗੱਲ ਨਹੀਂ ਹੈ। ਤੁਸੀਂ ਗੁਰਦੁਆਰੇ ਦੀ ਕਿਚਨ ਵਿੱਚ ਹੀ ਜਿੱਥੇ ਵੀ ਗੁਰੂ ਇਹ ਬਣਾ ਲਈਏ ਵੀ ਜਿੰਨੇ ਆਉਣਾ ਸਮੇਂ ਜਿੰਨੀ ਕੁ ਲੋੜ ਹੈ ਉਹਨਾਂ ਕੁ ਬੋਲੋ, ਉਹਨਾਂ ਸਮਾਂ ਜੇ ਗੁਰੂ ਕੇ ਸ਼ਬਦ ਦਾ ਵਾਹਿਗੁਰੂ ਜਪੀ ਜਾਈਏ। ਗੁਰਮੁਖੋ ਹੱਥ ਤੇ ਸੁੱਕੀ ਰੋਟੀ ਰੱਖ ਕੇ ਵੀ ਜਦੋਂ ਖਾ ਕੇ ਤੁਰਾਂਗੇ ਨਾ, ਅੰਦਰ ਨੂੰ ਪੁਰ ਸਕੂਨ ਮਿਲਦਾ ਹੈ। ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਤੋਂ ਵੱਧ ਕਿਸੇ ਦੀ ਸੁਰਤ ਉੱਚੀ ਹੈ? ਮਲਕ ਭਾਗੋ ਉਹਨੇ ਸਿਰਫ ਇਹੀ ਕਿਹਾ ਮੇਰੇ ਘਰੋਂ ਚਲੋ ਇੱਕ ਪੱਖ ਅਸੀਂ ਰੱਖਨੇ, ਮਹਾਰਾਜ ਨੇ ਕਿਹਾ ਤੇਰੀ ਕਮਾਈ ਨੇਕ ਨਹੀਂ, ਪਰ ਇੱਕ ਪੱਖ ਹੋਰ, ਕਿਉਂਕਿ ਸੁਰਤੀ ਵਾਲੇ ਨੂੰ ਜਿਹੜਾ ਜਪਦਾ ਬੰਦਾ ਹੈ, ਜਿਹੜਾ ਰੂਹਾਨੀ ਬੰਦਾ ਹੈ, ਉਹਨੂੰ ਇੱਕ ਖਿੰਨ ਵਿੱਚ ਪਤਾ ਲੱਗ ਜਾਂਦਾ ਹੈ। ਹਜ਼ੂਰ ਨੇ ਇਹੀ ਕਿਹਾ ਸੀ ਮਲਕ ਭਾਗੋ ਨੂੰ, ਖਾਣ ਦਾ ਕੋਈ ਇਹ ਨਹੀਂ ਕਿ ਖਾ ਸਕਣਾ ਮੈਂ ਵੀ, ਪਰ ਕਹਿੰਦੇ ਨੇ ਕਿੱਕਰ ਦੇ ਕੰਡਿਆਂ ਨੂੰ ਖਾ, ਕਿੱਕਰ ਦੇ ਬੀਜ ਲਵੋ, ਜਿਹੜੇ ਪੁਰਾਣੇ ਕਿੱਕ ਵੇਖੋ ਨਾ ਆਪਾਂ ਕਿੱਕਰ ਦੇ ਬੀਜ ਜਿਹੜੇ ਨੇ ਉਹਨਾਂ ਨੂੰ ਹੱਥ ਵਿੱਚ ਮਲੋ, ਕਦੀ ਬੀਜ ਵਿੱਚੋਂ ਕੰਡਾ ਨਹੀਂ ਚੁੱਭਦਾ। ਮਲਕ ਭਾਗੋ ਬੀਜਣ ਤੋਂ ਬਾਅਦ ਹੀ ਕੰਡੇ ਨਿਕਲਦੇ ਆ, ਦੰਦਾਂ ਨਾਲ ਚਬਾਇਆ ਜੀਭ ਦਾ ਰਸ ਲਿਆ ਪਤਾ ਨਹੀਂ ਲੱਗਦਾ, ਜਦੋਂ ਖਾਣ ਤੋਂ ਬਾਅਦ ਭਜਨ ਬੰਦਗੀ ਵੱਲ ਤੁਰੀਦਾ ਉਦੋਂ ਕੰਡੇ ਬਣ ਕੇ ਚੁੱਭਦਾ ਹੈ। ਮੇਰੀ ਫਿਰ ਅਰਜ਼ ਹੈ, ਉਸ ਮਾਈ ਨੇ ਭਾਵਨਾ ਨਾਲ ਪ੍ਰਸ਼ਾਦਾ ਤਿਆਰ ਕਰ ਲਿਆ, ਪਰ ਇੱਕ ਸੀ ਰਸਤੇ 'ਚ ਲੱਜਿਆ ਕਿ ਜੇ ਮੈਂ ਲੈ ਕੇ ਗਈ ਲੋਕ ਕੀ ਕਹਿਣਗੇ, ਆ ਸੁੱਕੀ ਰੋਟੀ ਲੈ ਕੇ ਆ ਗਈ, ਕਿਉਂਕਿ ਬੜੀਆਂ ਆਪਣੇ ਆਪਣੇ ਖਿਆਲ ਸਾਨੂੰ ਰੋਕਦੇ ਆ। ਉਹ ਕਹਿੰਦੇ ਨੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਸਤਿਗੁਰੂ ਜੀ ਦੇ ਚਰਨਾਂ 'ਚ ਉਹਨੇ ਅਰਦਾਸ ਕੀਤੀ ਕਿ ਮਹਾਰਾਜ ਮੈਂ ਭਾਵਨਾ ਨਾਲ ਪ੍ਰਸ਼ਾਦ ਪਾਣੀ ਤਿਆਰ ਕੀਤਾ, ਇੱਛਾ ਮੇਰੀ ਹੈ ਤੁਸੀਂ ਕਿਰਪਾ ਕਰਕੇ ਛਕੋ। ਸਾਡਾ ਇਤਿਹਾਸ ਕਹਿੰਦਾ ਗੁਰੂ ਹਰਿਰਾਏ ਸਾਹਿਬ ਆਪ ਘੋੜੇ ਤੇ ਸਵਾਰ ਹੋਏ ਤੇ ਸੱਚੇ ਪਾਤਸ਼ਾਹ ਚੱਲ ਪਏ ਨਾਲ ਸਿੱਖ ਨੇ। ਕੀਰਤਪੁਰ ਸਾਹਿਬ ਦੀ ਘਟਨਾ।
ਮਹਾਰਾਜ ਇਸ ਮਾਈ ਦੇ ਬੂਹੇ ਅੱਗੇ ਚਲੇ ਗਏ, ਪਰ ਉਹ ਅਜੇ ਅੰਦਰ ਸੀ, ਸਿਰਫ ਅਰਦਾਸ ਜੁੜੀ, ਬੇਨਤੀ ਚ ਜੁੜੀ। ਉਹਨੇ ਬੇਨਤੀ ਕੀਤੀ ਮਹਾਰਾਜ ਅੱਗੇ ਤੇ ਸਤਿਗੁਰੂ ਆਵਾਜ਼ ਦਿੱਤੇ ਨੇ, ਮਾਂ ਮਾਈ, ਜੋ ਸ਼ਬਦ ਵਰਤੇ, ਦਰਵਾਜ਼ਾ ਖੋਲ, ਅਸੀਂ ਤੇਰੇ ਬੂਹੇ ਅੱਗੇ ਹਾਂ। ਉੱਚੀ ਆਵਾਜ਼ ਸੁਣੀ, ਕੱਚਾ ਜਿਹਾ ਘਰ ਸੀ, ਬੂਹਾ ਚਾ ਖੋਲਿਆ, ਵੇਖਿਆ ਧੰਨ ਗੁਰੂ ਹਰਰਾਏ ਸਾਹਿਬ ਘੋੜੇ ਤੇ ਨੇ। ਤੇ ਮਹਾਰਾਜ ਨੇ ਹੱਸ ਕੇ ਕਿਹਾ, ਅੱਜ ਭੁੱਖ ਬੜੀ ਲੱਗੀ ਸੀ, ਚਿੱਤ ਕੀਤਾ ਮਾਈ ਤਾਬੋ ਦੇ ਹੱਥ ਦੀ ਰੋਟੀ ਖਾਣੇ, ਕਮੀ ਨਹੀਂ ਰੋਟੀ ਦੀ ਹੈਗੀ। ਫਿਰ ਬੇਨਤੀ ਹੈ, ਇਹਨੂੰ ਇਹ ਵੀ ਨਾ ਜੋੜਨਾ ਜੀ ਇਹ ਕਿਹਦਾ ਫਲਸਫਾ ਹੋ ਗਿਆ। ਗੱਲ ਰੋਟੀ ਦੀ ਨਹੀਂ, ਗੱਲ ਤੁਸੀਂ ਦੇਖੋ ਸੁਰਤ ਦੀ ਭਾਵਨਾ ਕੀ ਹੈ। ਮਹਾਰਾਜ ਕਹਿਣ ਲੱਗੇ, ਅਸੀਂ ਤੇਰੇ ਘਰ ਆਏ ਹਾਂ, ਪ੍ਰਸ਼ਾਦ ਪ੍ਰਸ਼ਾਦਾ ਛਕਾਓ। ਗੁਰਮੁਖੋ ਕੋਈ ਹੱਥ ਨਹੀਂ ਧੋਤੇ, ਸਿੱਧੀ ਗੱਲ, ਘੋੜੇ ਤੇ ਬੈਠਿਆਂ ਉਹ ਪੂਣੇ ਚ ਲਪੇਟ ਕੇ, ਕੱਪੜੇ ਚ ਲਪੇਟ ਕੇ ਰੋਟੀ ਲਿਆਈ, ਹਜ਼ੂਰ ਦੇ ਅੱਗੇ ਚ ਰੱਖੀ। ਸਤਿਗੁਰੂ ਜਦੋਂ ਤੋੜ ਕੇ ਖਾਣ ਲੱਗੇ, ਉਹਨੂੰ ਉਹਨੂੰ ਭੁੱਲ ਗਿਆ ਮੈਂ ਬੋਲਣਾ ਕੀ ਹੈ। ਇੱਕ ਜਗ੍ਹਾ ਇਹ ਵੀ ਪੜਿਆ ਵੀ ਉਹ ਇਹ ਕਹਿਣਾ ਤੇ ਸੀ ਕਿ ਮਹਾਰਾਜ ਮੈਂ ਪਾਪੀ ਤੂੰ ਬਖਸ਼ਣਹਾਰ, ਇਹ ਕਹਿਣਾ ਸੀ ਨਾ। ਅਸਲ 'ਚ ਸੱਚੀ ਜੇ ਪ੍ਰੇਮ 'ਚ ਗਵਾਚੇ ਹੋਏ ਬੰਦੇ ਨੂੰ ਜਿਹੜਾ ਤੁਰ ਪ੍ਰੇਮ 'ਚ ਭਿੱਜ ਗਿਆ, ਉਹਨੂੰ ਇਹ ਵੀ ਨਹੀਂ ਪਤਾ ਲੱਗਦਾ ਮੈਂ ਲਫ਼ਜ਼ ਕਿਹੜੇ ਵਰਤਣ ਲੱਗਾ ਵਾਂ। ਅੱਤ ਦਾ ਕ੍ਰੋਧਿਤ ਬੰਦਾ ਵੀ ਭੁੱਲ ਜਾਂਦਾ ਕੀ ਵਰਤਣ ਲੱਗਾ, ਤੇ ਅੱਤ ਦਾ ਪ੍ਰੇਮ ਵੀ ਜਿਹੜਾ ਜਾਂਦਾ ਉਹ ਵੀ ਭੁੱਲ ਜਾਂਦਾ। ਜਦੋਂ ਉਹਨੇ ਪ੍ਰਸ਼ਾਦ ਛਕਾਇਆ ਤੇ ਲਫ਼ਜ਼ ਕਹਿਣ ਲੱਗ ਪਈ, ਤੂੰ ਪਾਪੀ ਮੈਂ ਬਖਸ਼ਣਹਾਰ। ਲਫ਼ਜ਼ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ। ਸਿੱਖ ਨੇ ਝੰਜੋੜ ਦਿੱਤਾ, ਉਹ ਕੰਬ ਗਏ ਕਿ ਮਾਈ ਸ਼ਬਦ ਕੀ ਵਰਤਣੀ ਪਈ ਹੈ। ਹਜ਼ੂਰ ਨੇ ਉੱਤੋਂ ਇਸ਼ਾਰਾ ਕਰਕੇ ਕਿਹਾ, ਤੂੰ ਸ਼ਬਦਾਂ ਵਿੱਚ ਮਤ ਉਲਝ, ਜਿਹੜਾ ਇਹਦਾ ਅੰਦਰ ਦੀ ਸੁਰਤ ਬਣੀ ਪਈ ਹੈ ਨਾ, ਚੇਤੇ ਰੱਖੀ, ਇਹਦੇ ਅੰਦਰ ਦੇ ਪਿਆਰ ਨੇ ਉਸ ਥਾਂ ਤੇ ਪਹੁੰਚ ਗਈ ਜਿਹਨੂੰ ਨੂੰ ਬਾਹਰ ਦੀ ਸ਼ਬਦਾਵਲੀ ਇਹਨੂੰ ਭੁੱਲ ਚੁੱਕੀ ਹੈ। ਮੈਂ ਆਪ ਨੂੰ ਫਿਰ ਬੇਨਤੀ ਕਰਾਂ, ਮੈਂ ਲਫ਼ਜ਼ ਉਸੇ ਤੇ ਆਉਣਾ ਚਾਹਨਾ ਕਿ ਗੁਰਬਾਣੀ ਜਿਹੜੀ ਹੈ ਉਹ ਲਫ਼ਜ਼ਾਂ ਸਾਨੂੰ ਸਮਝਾਉਂਦੀ ਹੈ, ਪਰ ਸੰਕੀਰਨਤਾ ਨੂੰ ਕੋਈ ਥਾਂ ਨਹੀਂ ਦਿੰਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਅਕਸਰ ਕਹਿੰਦਾ ਪੰਦਰਾਂ ਭਾਸ਼ਾਵਾਂ ਦੇ ਲਫ਼ਜ਼ ਸਤਿਗੁਰਾਂ ਨੇ ਵਰਤੇ ਨੇ, ਤਕਰੀਬਨ ਪੰਦਰਾਂ ਭਾਸ਼ਾਵਾਂ ਗੁਰਦੇਵ ਨੇ ਵਰਤੀਆਂ, ਕਿਸੇ ਭਾਸ਼ਾ ਨਾਲ ਹੇਠ ਨਹੀਂ। ਪਰ ਪਿਆਰਿਓ ਅੱਖਰ ਵੀ ਉਹ ਪ੍ਰਵਾਨ ਨੇ ਜਿਨ੍ਹਾਂ ਅੱਖਰਾਂ ਵਿੱਚ ਵਾਹਿਗੁਰੂ ਜੀ ਦੀ ਯਾਦ ਆ ਜਾਏ।